ਵੇਖਾ ਕਰ ਲਿਆ ਕਿ ਉਧਰ ਉਹ ਦੁਸ਼ਮਣ ਬੈਠਾ ਹੈ ਸਾਡੇ ਲੋਕਾਂ ਦੇ ਇੱਧਰ ਤੁਸੀਂ ਵੇਖੋ ਉਹਨਾਂ ਨੇ ਦੁਸ਼ਮਣੀ ਵਾਲੀ ਰਿਸ਼ਤਾ ਤੜਕੇ ਫਿਰਦੇ ਜਕੀ ਨੀ ਕਰਦੇ ਰੌਣਾਏ ਹੁਣ ਇਹਨਾਂ ਨੂੰ ਕਹਿਣ ਗਏ ਸੀ ਪਹਿਲਾਂ ਕਹਿੰਦਾ ਵੀ ਅਸੀਂ ਯਾਰ ਅੰਦਰ ਨਹੀਂ ਬਣਨਾ ਸਾਡਾ ਇਹੋ ਜਿਹਾ ਨਹੀਂ ਸਾਡੇ ਜੱਥੇ ਬੰਦਿਆ ਆਏ ਨਹੀਂ ਗੈਰ ਜਾਵਤਾ ਹੁਣ ਰੌਣਾ ਤੇ ਕਿੰਨਾ ਕਿ ਇਹ ਅੰਦਰ ਦਾ ਨਹੀਂ ਮੜ ਜਾਂਦੇ ਭਲਾ ਜੇ ਅਸੀਂ ਅੰਦਰ ਗੱਲ ਤੇ ਆ ਗਏ ਤੁਸੀਂ ਰੋਕ ਲਓਗੇ ਅਗੇ ਸਾਡਾ ਫੈਸਲਾ ਨਹੀਂ ਅੰਦਰ ਬੰਨ੍ਹੂਗਾ ਇਹਨਾਂ ਨੇ ਇਸ ਪ੍ਰੋਗਰਾਮ ਵਿੱਚ ਵਿਗੜ ਪਾਉਣ ਦਾ ਤੇ ਜਦੋਂ ਵਿਗੜ ਪਾਉਣ ਤੇ ਆ ਗਏ ਯਾਦ ਕਰੋ ਤੁਸੀਂ ਨਾਲੇ ਸਰਕਾਰ ਸੀ ਉਹਨਾਂ ਦੀ ਜਦੋਂ ਆਪਣੇ ਨਰਮੇ ਵਾਲਾ ਮੋਰਚਾ ਚੱਲਦਾ ਸੀ ਮਾਨਪ੍ਰੀਤ ਬਾਗਲ ਉਹਨਾਂ ਦਾ ਖਜਾਨਚੀ ਸੀ ਖਿਆਨਾ ਮੰਤਰੀ ਕੀ ਹਾਲ ਹੋਇਆ ਸੀ ਭਾਈ ਜਿਹੜਾ ਮਾਨਪ੍ਰੀਤ ਬਾਗਲ ਚਿੱਤਨੀ ਨੂੰ ਕਹਿੰਦਾ ਸੀ ਮੁੱਖ ਮੰਤਰੀ ਚੰਗੀ ਚਿੱਤਨੀ ਨੂੰ ਵੀ ਇਹਨਾਂ ਦੀ ਗੱਲ ਨਹੀਂ ਸੁਣਨੀ ਕਿਸੇ ਵੀ ਹਾਲਤ 'ਚ ਤੇ ਜਦੋਂ ਤੁਸੀਂ ਲੋਕਾਂ ਨੇ ਬਠਿੰਡੇ ਦੇ ਵਿੱਚ ਮਾਨਪ੍ਰੀਤ ਬਾਦਲ ਦਾ ਵਰਨਾ ਧੁੱਪੜ ਕਰਤਾ ਉਸ ਤੋਂ ਬਾਅਦ ਕਹਿੰਦਾ ਇਹਨਾਂ ਦੀ ਗੱਲ ਮੰਨਣੀ ਪਊ ਮੰਨਿਆ ਲਿਆ 17000 ਏਕੜ ਦਾ ਬੋਝ ਬੜਮੇ ਦਾ ਆਪਾ ਇਸ ਕਰਕੇ ਹੁਣ ਤਾਂ ਰੌਲਾ ਇਹਨਾਂ ਨੂੰ ਆਇਆ ਜਿਵੇਂ ਤੁਸੀਂ ਉਹ ਬੱਸ ਦੀ ਲੰਘੇ ਆਇਆ ਇਹਨਾਂ ਨੇ ਵੀ ਇਧਰ ਸਾਡੇ ਕਿਤੇ ਲੰਘ ਕੇ ਅੰਦਰ ਨਾ ਵੜ ਜਾਣਾ ਉਹ ਬਾਈ ਜਿਹਦੇ ਅੰਦਰ ਵੜੇ ਦੱਸ ਕੇ ਵੜਾਂਗੇ ਦੇ ਫਿਕਰ ਹੋਵੇ ਤਾਂ ਮਹਾ ਬੈਰੀਕਾਰ ਲਾਓ ਨਾਲ ਲਾਓ ਸਾਡਾ ਪ੍ਰਦਰਸ਼ਨ ਕਰਨਾ ਹੈ ਪ੍ਰਦਰਸ਼ਨਾਂ ਦਾ ਵਿਰੋਧ ਸਾਡਾ ਦੱਜ ਤਾਂ ਹੋ ਗਿਆ ਇਸ ਤੋਂ ਬਾਅਦ ਜਿੰਨਾ ਕਿ ਉਹ ਜਾਖਰ ਸਾਹਿਬ ਆਉਣਗੇ ਤਾਂ ਅਸੀਂ ਬਾਤ ਜਾ ਕੇ ਆਏ ਆ ਕੋਈ ਰੋਕ ਲੈਂਦੇ ਉਹ ਇੱਥੇ ਤਾਂ ਸਭ ਨੂੰ ਹੁਕਮ ਕਰੀ ਜਾਂਦੇ ਆ ਉਹਦੇ ਬਾਤ ਲਾ ਕੇ ਆਏ ਆ ਧਰਨਾ ਕਿੰਨੇ ਘਰ ਚੱਲਿਆ ਤੇ 올ਟਾਉਂ ਦਾ ਬੇਸ਼ਕੁਫਾ ਹੌਸਦਾਰ ਸੀ ਸਾਡੇ ਅੰਦਰ ਆ ਜੇ ਯਾਰ ਤੁਹਾਨੂੰ ਬਿਸਕੁਟ ਵੀ ਖਵਾ ਦਿੰਦੇ ਆ ਤੁਹਾਨੂੰ ਆ ਵੀ ਕਰ ਦਿੰਦੇ ਆ ਤੁਹਾਡੇ ਨਾਲ ਹੋਰ ਦਾ ਪ੍ਰਬੰਧ ਵੀ ਕਰ ਦਿੰਦੇ ਆ ਤੇ ਆਹੂ ਹਾਲ ਕੱਲ ਤੋਂ ਅੰਦਰ ਸੌਣੇ ਕੀਤਾ ਸੀ ਜਿਹੜਾ ਹੈ ਲੱਗਦਾ ਸੀ ਕਿ ਉਹ ਨੂੰ ਜਾਣ ਦਿੰਦਾ ਉਹਦੇ ਬਾਅਦ ਵੀ ਰਹਿ ਗਏ ਉਹਨਾਂ ਨੂੰ ਲੱਗਿਆ ਵੀ ਅੰਦਰ ਤਾਂ ਹੀ ਜਾਂਦੇ ਕਿ ਤੋ ਭਲਾ ਕਾਹ ਤੋਂ ਜਾਵਾਂਗੇ ਸੀ ਇਹਨਾਂ ਦੇ ਅੰਦਰ ਦੁਸ਼ਮਣ ਦੇ ਅੰਦਰ ਕੋਈ ਜਾਂਦਾ ਹੁੰਦਾ ਤੇ ਸਮਣਾ ਤੇ ਸਾਡੇ ਦੁਸ਼ਮਣ ਹੈ ਕੋਸਮ ਨੇ ਕਰਕੇ ਅੰਦਰ ਕਿਵੇਂ ਬੜਾਂਗੇ ਅਸੀਂ ਸੋ ਇਸ ਕਰਕੇ ਤਾਂ ਜੋ ਵੀ ਇੰਚਾਰਜ ਦੇਖੋ ਐਸਪੀ ਸਾਹਿਬ ਖੜੇ ਅਸੀਂ ਭਰੋਸਾ ਦਵਾਉਂਦੇ ਆ ਦੋ ਫਿਕਰ ਹਮੇਂ ਅੰਦਰ ਅੰਦਰ ਜਾਂਦਾ ਸਾਡਾ ਕੋਈ ਮਾਮਲਾ ਨਹੀਂ ਸਾਡਾ ਮਕਸਦ ਸਾਡਾ ਵਿਰੋਧ ਦਰਜ ਕਰਾਉਣਾ ਹੈ ਸਾਡਾ ਵਿਰੋਧ ਦਰਜ ਹੋ ਹੀ ਜਾਂਦਾ ਪਰ ਕੀ ਗੱਲ ਮੈਂ ਫੇਰ ਕਰੂੰਗਾ ਸੋ ਆਉ ਜੀ ਹਣੀ ਜੀ ਇਹਨਾਂ ਦੀ ਗੱਲ ਵਿਚਾਲਿਆ ਮਾਫੀ ਦੀ ਚਾਹੁੰਦਾ